ਚ ਪਾਣੀ ਆ ਗਿਆ, ਕਿਸੇ ਨੂੰ ਮਹਿੰਗਾ ਚੀਜ਼ ਨਹੀਂ ਲਾਉਣੀ। ਫਿਰ ਤੁਹਾਨੂੰ ਬੇਨਤੀ ਕਰਦਾ, ਆਪਣੇ ਬੱਚਿਆਂ ਦਾ, ਪਰਿਵਾਰ ਦਾ ਵੀ ਖਿਆਲ ਰੱਖਿਓ। ਸਰ, ਬੱਚਿਆਂ ਦਾ, ਆਪਣੇ ਦਾ, ਆਪਣੇ ਪਰਿਵਾਰਾਂ ਦਾ ਖਿਆਲ ਕਰੋ। ਪਾਣੀ ਸ਼ਹਿਰ 'ਚ ਆ ਗਿਆ। ਹਾਂ, ਪਾਣੀ ਸ਼ਹਿਰ ਆ ਗਿਆ, ਖਿਆਲ ਰੱਖਣਾ ਜ਼ਰਾ। ਹਾਂ, ਪਾਣੀ ਸ਼ਹਿਰ 'ਚ ਆ ਗਿਆ ਜੇ, ਆਪਣੇ ਆਪ ਦਾ ਵੀ ਖਿਆਲ ਕਰਨਾ, ਲੋਕਾਂ ਦਾ ਵੀ ਖਿਆਲ ਕਰਨਾ। ਕਿਸੇ ਨੂੰ ਕੋਈ ਚੀਜ਼ ਮਹਿੰਗੀ ਨਹੀਂ ਦੇਣੀ, ਰੱਖਿਓ। ਕਿਸੇ ਨੂੰ ਫੀਡ ਨਹੀਂ ਮਹਿੰਗੀ ਦੇਣੀ, ਰੇਟ ਵੱਧ ਨਹੀਂ ਲਾਉਣਾ। ਹਾਂ, ਕੱਟ ਲਾਇਓ, ਮਤ ਕਰਿਓ। ਹਾਂ, ਬੜੀ ਬੁਰੀ ਹਾਲਤ ਹੈ। ਹਾਂ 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 ਸਰ, ਖਿਆਲ ਰੱਖਿਓ, ਪਾਣੀ ਸ਼ਹਿਰ 'ਚ ਆ ਗਿਆ। ਤੁਸੀਂ ਇੱਥੋਂ ਆਪਣਾ ਸਮਾਨ ਸਮੂਨ ਸਾਂਭ ਲਓ, ਕਿਸੇ ਨੂੰ ਮਹਿੰਗਾ ਸਮਾਨ ਨਹੀਂ ਦੇਣਾ। ਬਸ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਹੈ, ਦਾ ਖਿਆਲ ਰੱਖਿਓ, ਪਾਣੀ ਸ਼ਹਿਰ 'ਚ ਆ ਗਿਆ। ਹਾਂ, ਸੰਭਲ ਕੇ, ਕੋਈ ਚੀਜ਼ ਮਹਿੰਗੀ ਨਹੀਂ ਵੇਚਣੀ ਸਰ, ਮਹਿੰਗਾ ਨਹੀਂ ਵੇਚਣਾ, ਕੋਈ ਚੀਜ਼ ਮਹਿੰਗੀ ਨਹੀਂ ਵੇਚਣੀ। ਟਾਈਮ ਨਾਲ ਆਪਣਾ ਸਮਾਨ ਅੰਦਰ ਕਰ ਲਿਓ, ਪਾਣੀ ਆ ਗਿਆ ਸ਼ਹਿਰ ਦੇ ਵਿੱਚ, ਸਾਂਭ ਲਓ। ਪਾਣੀ ਸ਼ਹਿਰ ਦੇ ਵਿੱਚ ਆ ਗਿਆ, ਕਿਸੇ ਬੰਦੇ ਨੂੰ ਮਹਿੰਗੀ ਚੀਜ਼ ਨਹੀਂ ਦੇਣੀ। ਹਾਂ, ਖਿਆਲ ਰੱਖਣਾ। ਇੱਧਰ ਦੁਕਾਨਾਂ ਆ ਗਈਆਂ, ਚਲੋ ਉਧਰ ਤੋਂ ਹੀ ਆ ਗਿਆ। ਕਿਸੇ ਨੂੰ ਮਹਿੰਗੀ ਚੀਜ਼ ਨਹੀਂ ਵੇਚਣੀ, ਕੋਈ ਰੱਸਾ ਵਗੈਰਾ ਮਹਿੰਗਾ ਨਹੀਂ ਵੇਚਣਾ। ਆ ਗੱਲ ਸੁਣ, ਉਹ ਗੱਡੀ ਗੱਡੀ ਚ ਪੰਜ ਸੌ ਰੁਪਇਆ ਗੱਡੀ ਇੱਕ ਰੱਸੀ ਲੈ। ਪਾਣੀ ਪਾਣੀ ਆ ਗਿਆ ਸ਼ਹਿਰ 'ਚ, ਆਪਣਾ ਖਿਆਲ ਰੱਖਣਾ ਤੇ ਕਿਸੇ ਨੂੰ ਮਹਿੰਗੀ ਚੀਜ਼ ਨਹੀਂ ਦੇਣੀ। ਹਾਂ ਹਾਂ, ਪਾਣੀ ਆ ਗਿਆ, ਆਪਣਾ ਸਮਾਨ ਸਮੂਨ ਸਾਂਭ ਲਓ। ਹਾਂ, ਸ਼ਹਿਰ 'ਚ ਆ ਗਿਆ, ਖਿਆਲ ਰੱਖਣਾ ਆਪਣਾ, ਸਮਾਨ ਸਮੂਨ ਅੰਦਰ ਰੱਖੋ, ਕਿਸੇ ਨੂੰ ਮਹਿੰਗਾ ਨਹੀਂ ਵੇਚਣਾ ਜ਼ਿਆਦਾ ਵੇਚਣਾ। ਪਾਣੀ ਆ ਗਿਆ, ਆਪਣਾ ਸਮਾਨ ਵੀ ਸਾਂਭ ਲਓ। ਹਾਂ, ਪਾਣੀ ਆ ਗਿਆ, ਆਪਣਾ ਸਮਾਨ ਸਾਂਭ ਲਓ, ਕਿਸੇ ਨੂੰ ਚੀਜ਼ ਨਹੀਂ ਮਹਿੰਗੀ ਵੇਚਣੀ। ਸੰਕਟ ਦਾ ਟਾਈਮ ਹੈ, ਇੱਕ ਦੂਜੇ ਦਾ ਸਹਿਯੋਗ ਕਰਨਾ ਆਪਾਂ, ਠੀਕ ਹੈ? ਕਿਸੇ ਗਰੀਬ ਨੂੰ ਵੱਧ ਰੇਟ ਨਹੀਂ ਲਾਉਣਾ। ਹਾਂ ਜੀ, ਪਾਣੀ ਆ ਗਿਆ ਸ਼ਹਿਰ 'ਚ, ਸ਼ਹਿਰ 'ਚ ਪਾਣੀ ਆ ਗਿਆ। ਸਰ ਪਲੀਜ਼ ਆਪਣਾ ਸਾਂਭ ਕੇ ਰੱਖਿਓ, ਕਿਸੇ ਨੂੰ ਚੀਜ਼ ਮਹਿੰਗੀ ਨਹੀਂ ਦੇਣੀ, ਖਿਆਲ ਰੱਖਣਾ ਆਪਣਾ। ਸਰ, ਗੰਢੇ ਮਹਿੰਗੇ ਨਹੀਂ ਕਰਨੇ, ਤੁਹਾਡੀ ਦੁਕਾਨ ਦਾ ਰੌਲਾ ਪੈਂਦਾ, ਖਿਆਲ ਰੱਖਿਓ ਇਸ ਕਰਕੇ। ਹਾਂ ਜੀ, ਪਾਣੀ ਆ ਗਿਆ ਇੱਧਰੋਂ ਸ਼ਹਿਰ ਦੇ ਵਿੱਚ, ਸਮਾਨ ਵੀ ਸਾਂਭ ਕੇ ਰੱਖਣਾ, ਕਿਸੇ ਨੂੰ ਚੀਜ਼ ਨਹੀਂ ਮਹਿੰਗੀ ਦੇਣੀ। ਹਾਂ, ਦੇਣੀ ਸਰ, ਕਿਸੇ ਨੂੰ ਦਵਾਈ ਮਹਿੰਗੀ ਨਹੀਂ ਦੇਣੀ। ਹਾਂ, ਅਸੀਂ ਹਰ ਤਰ੍ਹਾਂ ਤੁਹਾਡੀ ਜਿਹੜੀ ਮਦਦ ਕਰਾਂਗੇ, ਇਹੀ ਮੈਂ ਅਪੀਲ ਕਰ ਰਿਹਾ ਸੀ।
ਅੱਜ ਜਾਖੜ ਸਾਹਿਬ ਆ ਰਹੇ, ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਅੱਜ ਮੈਨੂੰ ਪਤਾ ਲੱਗਾ, ਮੈਂ ਪੜਿਆ ਵੀ ਸੁਨੀਲ ਜਾਖੜ ਜੀ ਆ ਰਹੇ। Welcome ਹੈ, ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ, ਬੀਜੇਪੀ ਦੇ ਪ੍ਰਧਾਨ ਨੇ। ਪਰ ਮੈਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਸਰ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ, ਤੇ ਇੱਕ ਵਾਰ ਸਰ ਕੇਂਦਰ ਸਰਕਾਰ ਨੂੰ ਕਹੋ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦਿਓ, ਸਾਨੂੰ ਪੰਜਾਬ ਨੂੰ ਜਿਹੜਾ ਉਹ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ। ਅਸੀਂ ਮਤਲਬ ਜਿਹੜਾ ਆਹ ਬਾਰਡਰ ਤੇ ਆ, ਅਸੀਂ ਅਜਨਾਲੇ ਬਾਰਡਰ ਤੇ ਆ। ਅਜਨਾਲੇ 'ਚ ਹਰ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਤਣਾਅ ਹੁੰਦਾ ਤੇ ਅਸੀਂ ਉਦੋਂ ਬਿਪਤਾ ਨੂੰ ਫੜੇ ਜਾਂਦੇ ਆ। ਅਸੀਂ ਹੁਣ ਵੀ ਰਾਵੀ ਦਰਿਆ ਦੀ ਮਾਰ ਹੇਠ ਹੈ। ਇਸ ਕਰਕੇ ਅਜਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋਲੋਂ ਦਵਾਓ ਔਰ ਪੰਜਾਬ ਨੂੰ ਵੀ ਦਵਾਓ। ਪੰਜਾਬ ਦੇ ਸੱਤ ਜ਼ਿਲ੍ਹੇ ਡੁੱਬ ਗਏ ਜਾਖੜ ਸਾਹਿਬ, ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ। ਹੁਣ ਗੱਲਾਂ ਨਾ ਕਰੋ, ਹੁਣ ਤਾਂ ਮੋਦੀ ਸਾਹਿਬ ਕੋਲੋਂ, ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦਿਓ। ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ, ਮੈਂ ਰੋਜ਼ ਬੇਨਤੀ ਕਰਦਾ ਕਿ ਸਰ ਜੀ, ਜਦੋਂ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ, ਸਾਡਾ ਗਲਾ ਘੁੱਟਦੇ ਹੋ, ਕੋਰਟ ਕਚਹਿਰੀਆਂ 'ਚ ਖੜਦੇ ਹੋ, ਸਭ ਕੁਝ ਕਰਦੇ ਹੋ, ਸਾਡਾ ਪਾਣੀ ਚੋਰੀ ਕਰਦੇ ਹੋ। ਹੁਣ ਤੁਹਾਡੀ ਲੋੜ ਆ, ਪੰਜਾਬ ਦੇ ਸੱਤ ਜ਼ਿਲ੍ਹੇ ਡੁੱਬ ਗਏ ਯਾਰ, ਤੁਹਾਡੀ ਮਦਦ ਦੀ ਲੋੜ ਆ, ਤੁਸੀਂ ਸਾਡੀ ਮਦਦ ਕਰੋ। ਇਹ ਮੈਂ ਬੇਨਤੀ ਕਰਨੀ ਸੀ। ਜਾਖੜ ਸਾਹਿਬ ਨੂੰ ਬੇਨਤੀ ਆ ਕਿ ਉਹ ਸਾਡੀ ਮਦਦ ਕਰਨ। ਅਜਨਾਲੇ ਆ ਰਹੇ ਆ, ਜੀ ਆਇਆਂ, welcome ਆਉਣ, ਪਰ ਨਾ ਖਾਲੀ ਹੱਥੀਂ ਆਉਣ ਤੇ ਨਾ ਖਾਲੀ ਹੱਥੀਂ ਜਾਣ, ਸਾਨੂੰ ਕੁਝ ਅਜਨਾਲੇ ਵਾਲਿਆਂ ਨੂੰ ਦੇ ਕੇ ਜਾਣ। ਮੈਂ ਇਹ ਜਾਖੜ ਸਾਹਿਬ ਨੂੰ ਬੇਨਤੀ ਕਰਦਾ।